ਹੈਲੋ एਵਰੀਵਨ, ਮੇਰੀ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਵੇਰ ਦੇ ਸਮੇਂ ਦੀ ਇੰਪੋਰਟੈਂਸ ਬਾਰੇ ਗੱਲ ਕਰਨੀ ਹੈ। ਹਰ ਸਫਲ ਵਿਅਕਤੀ ਦੀ ਜ਼ਿੰਦਗੀ 'ਚ ਇੱਕ ਗੱਲ ਕਾਮਨ ਮਿਲਦੀ ਹੈ ਕਿ ਉਹ ਸਵੇਰ ਦੇ ਸਮੇਂ ਨੂੰ ਬੇਹੱਦ ਕੀਮਤੀ ਮੰਨਦੇ ਹਨ ਤੇ ਉਸ ਨੂੰ ਕਦੇ ਵਿਅਰਥ ਨਹੀਂ ਜਾਣ ਦਿੰਦੇ, ਕਿਉਂਕਿ ਸਵੇਰ ਦਾ ਸਮਾਂ ਸ਼ਾਂਤ, ਤਾਜ਼ਗੀ ਭਰਿਆ ਤੇ ਰੌਲੇ ਰੱਪੇ ਤੋਂ ਦੂਰ ਹੁੰਦਾ ਹੈ। ਇਹੀ ਸਮਾਂ ਦਿਨ ਨੂੰ ਸੋਹਣਾ ਬਣਾਉਂਦਾ ਹੈ ਤੇ ਮਨ ਮਸਤਿਸ਼ਕ ਨੂੰ ਸਪਸ਼ਟ ਦਿਸ਼ਾ ਦਿੰਦਾ ਹੈ। ਦੋਸਤੋ, ਜਦੋਂ ਵੀ ਤੁਸੀਂ ਡਿਪਰੈਸਡ ਫੀਲ ਕਰਦੇ ਹੋ ਤਾਂ ਇਰੀਟੇਟ ਜ਼ਰੂਰ ਹੁੰਦੇ ਹੋਵੋਗੇ। ਹਾਂ, ਉਸ ਵੇਲੇ ਦੇਖੋ ਕਿ ਸਾਡੀ ਸਵੇਰ ਕਿਸ ਤਰ੍ਹਾਂ ਦੀ ਸੀ। ਹੋ ਸਕਦਾ ਹੈ ਤੁਸੀਂ ਲੇਟ ਉੱਠੇ ਹੋਵੋ ਤੇ ਉੱਠਦੇ ਸਾਰ ਹੀ ਫੋਨ ਤੇ ਬਿਜ਼ੀ ਹੋ ਗਏ ਹੋਵੋਗੇ, ਜਾਂ ਫਿਰ ਸਵੇਰ ਦੇ ਕੰਮ ਦੀ ਪਲੈਨਿੰਗ ਨਹੀਂ ਕੀਤੀ ਹੋਵੇਗੀ। ਤੇ ਜਦੋਂ ਅਸੀਂ ਖੁਸ਼ ਹੁੰਦੇ ਹਾਂ ਤਾਂ ਉਹ ਸਵੇਰ ਵੀ ਤੇ ਦਿਨ ਵੀ ਸਾਨੂੰ ਪਰਫੈਕਟ ਲੱਗਦਾ ਹੈ। ਕਈ ਸਕਸੈਸਫੁਲ ਲੋਕ ਆਪਣੀ ਸਵੇਰ ਦੀ ਰੂਟੀਨ ਵਿੱਚ ਜਲਦੀ ਉੱਠਣ ਨੂੰ ਬਹੁਤ ਮਹੱਤਵ ਦਿੰਦੇ ਨੇ, ਜਿਵੇਂ ਟੋਨੀ ਰੋਬਿਨਸ, ਜੋ ਕਿ ਬੜੇ ਅੱਛੇ ਮੋਟੀਵੇਸ਼ਨਲ ਕੋਚ ਨੇ ਤੇ ਉਹ ਐਗਜ਼ੈਕਟ 5 ਵਜੇ ਉੱਠਦੇ ਨੇ। ਐਪਲ ਦੇ CEO 3:30 ਵਜੇ ਉੱਠਦੇ ਨੇ। ਮਿਸ਼ੈਲ ਓਬਾਮਾ, ਜੋ ਕਿ ਅਮਰੀਕਾ ਦੇ ਪੂਰਵ ਰਾਸ਼ਟਰਪਤੀ ਬਰਾਕ ਓਬਾਮਾ ਦੀ ਮਿਸਿਜ਼ ਨੇ, ਕਹਿੰਦੇ ਨੇ ਕਿ ਉਹ ਸਵੇਰੇ 4:30 ਵਜੇ ਜਿਮ ਚਲੇ ਜਾਂਦੇ ਨੇ ਵਰਕਆਊਟ ਕਰਨ ਲਈ। ਇਹਨਾਂ ਨੇ ਆਪਣੀ ਸਵੇਰ ਦੇ ਸਮੇਂ ਨੂੰ ਸੰਭਾਲਿਆ ਹੈ ਤੇ ਇਹੀ ਸਮਾਂ ਪੂਰੇ ਦਿਨ ਦੀ ਦਿਸ਼ਾ ਤੈਅ ਕਰਦਾ ਹੈ ਤੇ ਪੂਰਾ ਦਿਨ ਤੁਹਾਡੀ ਪੂਰੀ ਜ਼ਿੰਦਗੀ ਦੀ ਦਿਸ਼ਾ ਨੂੰ ਤੈਅ ਕਰਦਾ ਹੈ। ਤੇ ਸਵੇਰ ਹੀ ਉਹ ਸਮਾਂ ਹੈ ਜਦੋਂ ਦਿਮਾਗ ਤੇਜ਼ ਹੁੰਦਾ ਹੈ ਔਰ ਦੁਨੀਆ ਜਿਹੜੀ ਉਹ ਸ਼ਾਂਤ ਹੁੰਦੀ ਹੈ। ਫੋਕਸ ਸਭ ਤੋਂ ਵੱਧ ਸਟਰੋਂਗ ਤੇ ਸ਼ਾਰਪ ਹੁੰਦਾ ਹੈ, ਕਿਉਂਕਿ ਇਸ ਸਮੇਂ ਐਨਰਜੀ ਹਾਈ ਤੇ ਡਿਸਟਰੈਕਸ਼ਨ ਜ਼ੀਰੋ ਹੁੰਦੀ ਹੈ ਤੇ ਇਹੀ ਕੰਬੀਨੇਸ਼ਨ ਦਿਨ ਦੀ ਪ੍ਰੋਡਕਟਿਵਿਟੀ ਨੂੰ ਕਈ ਗੁਣਾ ਵਧਾ ਦਿੰਦਾ ਹੈ। ਜਲਦੀ ਉੱਠਣ ਵਾਲੇ ਲੋਕਾਂ ਨੇ ਆਪਣੀ ਜ਼ਿੰਦਗੀ 'ਚ ਸੈਲਫ ਕੰਟਰੋਲ ਤੇ ਸੈਲਫ ਡਿਸਿਪਲਿਨ ਕਾਇਮ ਕੀਤਾ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਸਵੇਰ ਦਾ 1 ਘੰਟਾ ਰਾਤ ਦੇ 3 ਘੰਟਿਆਂ ਦੇ ਬਰਾਬਰ ਹੁੰਦਾ ਹੈ, ਕਿਉਂਕਿ ਇਸ ਵੇਲੇ ਡਿਸੀਜਨ ਮੇਕਿੰਗ, ਫੋਕਸ ਔਰ ਕ੍ਰੀਏਟੀਵਿਟੀ ਦੇ ਲਈ ਮਾਹੌਲ ਸ਼ਾਂਤ ਹੁੰਦਾ ਹੈ ਔਰ will power ਤੇਜ਼ ਹੁੰਦੀ ਹੈਗੀ ਹੈ। ਬਸ ਇਸ ਵੇਲੇ ਫੋਨ ਦੀ ਤਰਫ ਲਗਭਗ 1 ਘੰਟਾ ਬਿਲਕੁਲ ਨਹੀਂ ਦੇਖਣਾ, ਕਿਉਂਕਿ ਫੋਨ ਅਗਰ ਪਕੜ ਲਿਆ ਤਾਂ ਖੇਲ ਖਤਮ। WhatsApp, Facebook, Instagram, ਇਹਨਾਂ ਨੂੰ ਚੈੱਕ ਕਰਦੇ ਕਰਦੇ ਕਿਹੜੇ ਵੇਲੇ ਘੰਟਾ ਡੇਢ ਘੰਟਾ ਨਿਕਲ ਜਾਏ, ਪਤਾ ਹੀ ਨਹੀਂ ਚੱਲਣਾ। ਤੁਸੀਂ ਸਵੇਰ ਦਾ ਕੀਮਤੀ ਸਮਾਂ ਦੂਸਰਿਆਂ ਦੀ ਜ਼ਿੰਦਗੀ ਨੂੰ ਵੇਖਣ 'ਚ ਬਰਬਾਦ ਕਰ ਦਿੰਦੇ ਹੋ। ਹੁਣ ਤੁਸੀਂ ਆਪਣੇ ਮਨ ਤੇ ਕੰਟਰੋਲ ਨਹੀਂ ਕੀਤਾ, ਜਿਸ ਕਾਰਨ ਤੁਸੀਂ ਨਾ ਸਵੇਰ ਨੂੰ ਤੇ ਨਾ ਹੀ ਦਿਨ ਨੂੰ ਕੰਟਰੋਲ ਕਰ ਸਕੇ, ਬਲਕਿ ਹੁਣ ਤੁਹਾਡਾ ਦਿਨ ਤੁਹਾਨੂੰ ਕੰਟਰੋਲ ਕਰੇਗਾ।
ਦੋਸਤੋ, ਸਿਰਫ 21 ਦਿਨਾਂ ਲਈ ਆਪਣੀ ਸਵੇਰ ਦੀ ਰੂਟੀਨ ਚੇਂਜ ਕਰੋ। ਇਸ ਨਾਲ ਤੁਸੀਂ ਆਪਣੀ ਲਾਈਫ ਦੇ ਸਿਕੰਦਰ ਬਣ ਜਾਓਗੇ, ਸਿਰਫ ਆਪਣੀਆਂ ਆਦਤਾਂ ਬਦਲਣ ਨਾਲ। ਦੋਸਤੋ, ਇਹ ਜੋ ਮੈਂ ਤੁਹਾਨੂੰ ਗੱਲਾਂ ਕਹਿ ਰਹੀ ਹਾਂ ਨਾ, ਇਹ ਮੈਂ ਖੁਦ ਆਪਣੇ ਤੇ ਪਹਿਲਾਂ ਅਪਲਾਈ ਕੀਤੀਆਂ ਨੇ ਤੇ ਵਰਕ ਕਰਦੀਆਂ ਨੇ। ਦੋਸਤੋ, ਪਹਿਲੀ ਗੱਲ, ਰਾਤ ਨੂੰ ਜਲਦੀ ਸੌਣਾ ਚਾਹੀਦਾ। ਅਗਰ ਰਾਤ ਨੂੰ 1 ਜਾਂ 1:30 ਵਜੇ ਸੌਵੋਗੇ ਤਾਂ ਸਵੇਰੇ 5 ਵਜੇ ਜਾਂ 6 ਵਜੇ ਕਿਵੇਂ ਉੱਠੋਗੇ? ਸਾਡਾ ਸਲੀਪ ਸਾਈਕਲ ਖਰਾਬ ਹੋ ਜਾਂਦਾ ਹੈ। ਸਵੇਰੇ ਜਲਦੀ ਉੱਠਣ ਦਾ ਫਾਇਦਾ ਉਦੋਂ ਹੁੰਦਾ ਹੈ ਜਦੋਂ ਰਾਤ ਨੂੰ ਬਾਡੀ ਨੂੰ ਪੂਰੀ ਰੈਸਟ ਮਿਲਦੀ ਹੈ। ਜਦੋਂ ਅਸੀਂ 11:30 ਵਜੇ ਤੱਕ ਮੋਬਾਈਲ ਦੀ ਸਕਰੀਨ ਨਾਲ ਚਿਪਕੇ ਰਹਾਂਗੇ ਤਾਂ ਸਵੇਰ ਅਲਾਰਮ ਵੀ ਲਗਾਇਆ ਹੋਏਗਾ ਨਾ ਉੱਠਣ ਲਈ, ਤਾਂ ਵੀ 5 ਮਿੰਟ ਹੋਰ ਇਹ ਕਹਿ ਕੇ ਅਸੀਂ ਲੇਟ ਉੱਠਾਂਗੇ, ਕਿਉਂਕਿ ਬਾਡੀ ਦਾ ਆਪਣਾ ਇੱਕ ਨੈਚੁਰਲ ਰਿਦਮ ਹੁੰਦਾ ਹੈ। ਬਾਡੀ ਇੱਕ ਮਸ਼ੀਨ ਨਹੀਂ ਹੈ ਜੋ ਅਲਾਰਮ ਵੱਜੇ ਤੇ ਉੱਠ ਪਵੇ। ਅਸੀਂ ਦੋਸਤੋ, ਰਾਤ ਨੂੰ ਲਗਾਤਾਰ ਫੋਨ ਸਕਰੋਲ ਕਰਕੇ ਜਦੋਂ ਸੌਂਦੇ ਹਾਂ ਤਾਂ ਟੈਕਨੀਕਲੀ ਅਸੀਂ ਸੌਂ ਜ਼ਰੂਰ ਜਾਂਦੇ ਹਾਂ, ਪਰ ਬ੍ਰੇਨ ਜਿਹੜਾ ਉਹ ਰੈਸਟ ਨਹੀਂ ਕਰਦਾ, ਕਿਉਂਕਿ ਇਹ ਐਕਟਿਵ ਮੋਡ ਵਿੱਚ ਹੁੰਦਾ ਹੈ ਤੇ ਸਵੇਰੇ ਅੱਖਾਂ ਭਾਰੀਆਂ, ਥਕਾਵਟ ਤੇ ਮੂਡ ਵੀ ਲੋ ਹੁੰਦਾ ਹੈ, ਕਿਉਂਕਿ ਸਾਡੀ ਸਲੀਪ ਜਿਹੜੀ ਕੁਆਲਿਟੀ ਨਾ, ਉਹ ਪੂਅਰ ਹੁੰਦੀ ਹੈਗੀ ਹੈ। ਫਿਰ ਮਜ਼ੇ ਦੀ ਗੱਲ ਇਹ ਹੈ ਕਿ ਅਸੀਂ ਸਾਰਾ ਦਿਨ ਐਕਟਿਵ ਰਹਿਣ ਲਈ ਚਾਹ ਕੌਫੀ ਲੈਂਦੇ ਹਾਂ। ਸਾਡਾ ਸਾਰਾ ਦਿਨ ਫਿਰ ਵੀ ਪ੍ਰੋਡਕਟਿਵ ਨਹੀਂ ਹੁੰਦਾ। ਚਿੜਚਿੜਾਪਨ, ਥਕਾਵਟ, ਗੁੱਸਾ, ਬਸ ਇਹੀ ਸਭ। ਦੋਸਤੋ, ਇਹਨਾਂ ਚੀਜ਼ਾਂ ਤੋਂ ਬਚਣ ਲਈ ਲਾਈਫ ਵਿੱਚ ਡਿਸਿਪਲਿਨ ਬਹੁਤ ਜ਼ਰੂਰੀ ਹੈ ਤੇ ਇਹ ਸਟਾਰਟ ਕਿੱਥੋਂ ਹੁੰਦਾ ਹੈ? ਸਲੀਪਿੰਗ ਤੇ ਵੇਕਿੰਗ ਟਾਈਮ ਤੋਂ। ਦੋਸਤੋ, ਸ਼ੁਰੂ ਵਿੱਚ ਇਹ ਸਭ ਮੁਸ਼ਕਿਲ ਲੱਗਦਾ ਹੈ, ਲੇਕਿਨ ਕਹਿੰਦੇ ਨੇ ਨਾ, "Practice makes a man perfect." ਮੈਂ ਪਹਿਲਾਂ ਵੀ ਕਿਹਾ ਕਿ 21 ਦਿਨ ਲਗਾਤਾਰ ਕਿਸੇ ਵੀ ਕੰਮ ਨੂੰ ਕਰੋਗੇ ਤਾਂ ਤੁਹਾਡੀ ਹੈਬਿਟ ਬਣ ਜਾਏਗਾ। ਲਗਾਤਾਰ ਇੱਕ ਹੀ ਟਾਈਮ ਤੇ ਸੌਣਾ ਤੇ ਇੱਕ ਹੀ ਟਾਈਮ ਤੇ ਉੱਠਣਾ, ਤੁਸੀਂ ਫਰਕ ਕਲੀਅਰਲੀ ਮਹਿਸੂਸ ਕਰੋਗੇ। ਦੋਸਤੋ, ਡਿਸਿਪਲਿਨ ਬੋਰਿੰਗ ਨਹੀਂ ਹੁੰਦਾ। ਜਦੋਂ ਅਸੀਂ ਇਸ ਨੂੰ ਆਪਣੀ ਲਾਈਫ 'ਚ ਲਿਆਉਂਦੇ ਹਾਂ ਤਾਂ ਅਸੀਂ ਫਿਕਸ ਪੈਟਰਨ ਫੋਲੋ ਕਰਦੇ ਹਾਂ ਤੇ ਸਾਡੀ ਬਾਡੀ ਉਸ ਦੀ ਆਦੀ ਵੀ ਹੋ ਜਾਂਦੀ ਹੈ ਤੇ ਫਿਰ ਕੋਈ ਸਟ੍ਰੈਸ ਨਹੀਂ ਹੁੰਦਾ, ਮਾਈਂਡ ਐਕਟਿਵ ਰਹਿੰਦਾ ਹੈ ਤੇ ਅਸੀਂ ਵਰਕ ਪੀਸਫੁਲੀ ਤੇ ਇੰਜੋਏ ਨਾਲ।